ਅੱਜ ਆਪਾਂ ਗੱਲ ਕਰਦੇ ਹਾਂ ਜੀ ਮੁਰਗੇ ਨੂੰ ਲੜਾਉਣ ਤੋਂ ਬਾਅਦ ਹਨਾ ਉਹਦੀ ਸਮਾਈ ਬਾਰੇ ਵੀ ਕਿਵੇਂ ਸਾਂਭਣਾ ਹੈ। ਦੇਖੋ ਜੀ, ਜੇ ਤਾਂ ਅਸੀਂ 5-7 ਮਿੰਟ 10 ਮਿੰਟ ਤਪਾਈ ਕਰਾਈ ਹੈ ਤਾਂ ਉਹਨੂੰ ਕੋਈ ਬਾਹਲਾ ਦਿੱਕਤ ਨਹੀਂ ਆਉਣੀ ਹਨਾ, ਕੋਈ ਜ਼ਿਆਦਾ ਲੋੜ ਨਹੀਂ ਹੁੰਦੀ ਸਾਂਭਣ ਦੀ। ਮਤਲਬ ਕਿ ਕੋਈ ਮਾੜੇ ਮੋਟੇ ਸੇਕੇ ਲਾ ਦਿਓ, ਜੇ ਸੱਟ ਪਈ ਹੈ ਨਹੀਂ ਕੋਈ ਚੱਕਰ ਨਹੀਂ ਪਾਉਂਦੀ, ਐਂ ਛੱਡ ਦਿਓ ਆਜ਼ਾਦ, ਕੋਈ ਚੱਕਰ ਨਹੀਂ ਇਹਨਾਂ ਨੂੰ, ਇਹ ਇੰਨਾ ਕਿ ਬੀਅਰੇਬਲ ਹੋ ਜਾਂਦੇ ਹੁੰਦੇ ਆ। ਤੇ ਦੇਖੋ ਜੀ, ਜੇ ਜ਼ਿਆਦਾ ਮੰਨ ਲਓ ਕਿ ਜ਼ਿਆਦਾ ਹੋ ਗਿਆ ਹਨਾ, ਘੰਟਾ ਡੇਢ ਘੰਟਾ ਲੜਿਆ ਤਾਂ ਸੇਕੇ ਲਾਓ ਜੀ ਉਹਨੂੰ ਹਨਾ। ਤੇ ਉਹਨੂੰ ਪਹਿਲਾਂ ਐਂ ਦੇਖੋ ਵੀ ਉਹ ਪੋਟ ਸਾਫ਼ ਕਰ ਗਿਆ ਉਹ ਕੁੱਕੜ, ਤੇ ਉਹਦੇ ਬਾਅਦ 'ਚ ਉਹਨੂੰ ਥੋੜ੍ਹਾ ਮੋਟਾ ਕੋਸਾ ਜਿਹਾ ਪਾਣੀ ਦਿਓ ਤੇ ਗੁੜ ਕੁੱਟ ਕੇ ਦੇ ਦਿਓ ਥੋੜ੍ਹਾ ਜਿਹਾ, ਠੀਕ ਹੈ। ਤੇ ਉਦੋਂ ਬਾਅਦ 'ਚ ਬਈ ਉਹਨੂੰ ਨਾ ਆਂਡਾ ਪਾ ਦਿਓ, ਮਤਲਬ ਕਿ ਚਿੱਟਾ ਜਿਹਾ ਪਾਰਟ ਆਂਡੇ ਦਾ ਨਾ ਥੋੜ੍ਹਾ ਅੱਧਾ ਕੁ ਆਂਡਾ ਖਵਾਓ ਉਹਨੂੰ, ਜੇ ਤੁਸੀਂ ਮੰਨ ਲਓ ਸਿਆਲ ਸਾਂਭੀ ਜਾਂਦੇ ਹੋ। ਉਦੋਂ ਬਾਅਦ 'ਚ ਉਹਨੂੰ ਬਈ ਗਰਮ ਥਾਂ 'ਤੇ ਰੱਖੋ, ਕੋਈ ਮੰਨ ਲਓ ਕੋਈ ਪਿੰਜਰੇ 'ਚ ਨਾ ਬੱਲਬ ਬੁਲਬ ਲਾਤਾ, ਨਾਲੇ ਉਹਨੂੰ ਸਕਿਆਈ ਗਿਆ ਨਾ, ਤੇ ਉਹਦੇ ਨਾਲ ਬਈ ਉਹਦਾ ਸਾਰਾ ਬਾਡੀ ਸਟਰਕਚਰ ਸੈੱਟ ਹੋ, ਜਿਹੜੇ ਸੱਟ ਵੱਜਾਂ ਹੋਣੀਆਂ ਉਹ ਨਾ ਮਤਲਬ ਕਿ ਉਹ ਹੋ ਜਾਊਗਾ। ਤੇ ਨਾਲੇ ਹਲਦੀ ਲਾ ਦਿਓ ਫੇਸ 'ਤੇ ਜਿੱਥੇ ਉਹਦੇ ਸੱਟਾਂ ਆਈਆਂ ਹੋਈਆਂ ਨੇ। ਤੇ ਜੇ ਉਹਦੇ ਅੰਦਰ ਮਾੜੀ ਮੋਟੀ ਸੱਟਾਂ ਆਈਆਂ ਨੇ ਤਾਂ ਸੁੱਕੀ ਹਲਦੀ ਲਾ ਕੇ ਭਾਵੇਂ ਵਿੱਚ ਐਂ ਭੂਰ ਭੁੱਕ ਦਿਓ, ਕੋਈ ਚੱਕਰ ਨਹੀਂ, ਸੈੱਟ ਹੋ ਜਾਊਗਾ। ਸਾਫ਼ ਕਰ ਦਿਓ ਹਨਾ। ਇਹ ਜ਼ਰੂਰੀ ਚੀਜ਼ਾਂ ਨੇ ਕੁਛ ਬਈ, ਇਹਦੇ ਨਾਲ ਤੁਸੀਂ ਮੰਨ ਲਓ ਪਰਿੰਦ ਨੂੰ ਠੀਕ ਕਰ ਸਕਦੇ ਹੋ। ਇਹ ਨੋਰਮਲ ਜਿਹੀ ਚੀਜ਼ਾਂ ਨੇ, ਹਰੇਕ ਹੀ ਦੱਸ ਦਿੰਦਾ, ਮੈਂ ਚਲੋ ਆਪਾਂ ਵੀ ਦੱਸ ਦਈਏ। ਤੇ ਦੇਖੋ ਜੀ, ਇਹਨੂੰ ਆਪਾਂ ਅੱਜ ਤਪਾਇਆ ਸੀਗਾ ਤੇ ਬਸ ਠੀਕ ਤਾਂ ਪਿਆ, ਉੱਦਾਂ ਵਧੀਆ ਤਪਿਆ। ਚਲੋ ਇਹਨੂੰ ਤਾਂ ਕੋਈ ਲੋੜ ਨਹੀਂ ਵੈਸੇ ਸਾਂਭਦੇ ਸੂੰਭਦੇ, ਅਸੀਂ ਘੱਟ ਹੀ ਹੁੰਦੇ ਇਹਨੂੰ ਤਾਂ ਯਾਰ। ਬਸ ਠੀਕ ਹੈ, ਫਿਰਦਾ ਨਾ, ਬਹੁਤ ਵਧੀਆ।